ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਬਾਈ April ਦੋ ਹਜ਼ਾਰ ਚੌਵੀ ਤੋਂ ਲੈ ਕੇ ਤੀਹ April ਦੋ ਹਜ਼ਾਰ ਚੌਵੀ ਪੰਜਾਬ ਦੇ ਮੌਸਮ ਦੇ ਕੀ ਹਾਲਾਤ ਰਹਿਣਗੇ। ਆਖਰੀ ਜੋ ਹਫ਼ਤੇ ਦੇ ਕਰੀਬ ਲਗਭਗ ਇਸ ਮਹੀਨੇ ਦਾ ਰਹਿ ਚੁੱਕਿਆ ਹੈ ਤੇ ਪੰਜਾਬ ਦੇ ਵਿੱਚ ਵਾਢੀ ਦਾ ਕੰਮ ਪੂਰੇ ਜ਼ੋਰਾਂ ਸ਼ੋਰਾਂ 'ਤੇ ਹੈ, ਤੇ ਇਸ ਦੇ ਟਾਈਮ ਦੇ ਵਿੱਚ ਲਗਭਗ ਅਸੀਂ ਤੁਹਾਨੂੰ ਇੱਕ ਪੂਰੇ ਹਫ਼ਤੇ ਦੀ ਰਿਪੋਰਟ ਦੇ ਕੇ ਜਾ ਰਹੇ ਹਾਂ ਤਾਂ ਕਿ ਕਿਸਾਨ ਵੀਰ ਜੋ ਹਨ ਉਹ ਇਸ ਰਿਪੋਰਟ ਨੂੰ ਦੇਖ ਕੇ ਜ਼ਿਆਦਾ ਤੋਂ ਜ਼ਿਆਦਾ ਲਾਹੇਵੰਦ ਹੋ ਸਕਣ, ਕਿਉਂਕਿ ਇਸ ਆਖਰੀ ਹਫ਼ਤੇ ਦੇ ਵਿੱਚ ਦੋ ਤੋਂ ਤਿੰਨ ਵਾਰ ਲਗਭਗ ਮੌਸਮ ਦੇ ਵਿੱਚ ਬਦਲਾਅ ਦੇਖਣ ਨੂੰ ਮਿਲਣ ਵਾਲੇ ਹਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਜਾਂ ਪੁਰਾਣੇ ਦਰਸ਼ਕ ਵੀਰ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰੱਖਿਆ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰੋ ਜੀ, ਤਾਂ ਕਿ ਕਦੋਂ ਵੀ ਅਸੀਂ ਮੌਸਮ ਦੀ ਕੋਈ ਵੀ ਜਾਣਕਾਰੀ ਦੀ ਵੀਡੀਓ ਅਪਲੋਡ ਕਰੀਏ ਤੁਹਾਡੇ ਤੱਕ ਉਹ ਨੋਟੀਫਿਕੇਸ਼ਨ ਆ ਸਕੇ ਤੇ ਤੁਸੀਂ ਮੌਕੇ ਸਿਰ ਮੌਸਮ ਦੀ ਜਾਣਕਾਰੀ ਲੈ ਕੇ ਆਪਣੀ ਜਾਣਕਾਰੀ ਵਿੱਚ ਵਾਧਾ ਕਰਕੇ ਆਪਣੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਉਸ ਨੂੰ ਲਾਹੇਵੰਦ ਹੋ ਸਕੋ। ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਆ ਜੀ। ਫਿਲਹਾਲ ਅੱਜ ਪੰਜਾਬ ਦੇ ਉੱਪਰ ਕੋਈ ਫਿਲਹਾਲ ਕੋਈ ਬਹੁਤ ਹੀ ਵੱਡਾ ਬੱਦਲੀ ਸਿਸਟਮ ਦਿਖਾਈ ਨਹੀਂ ਦੇ ਰਿਹਾ, ਪਰ ਕਿਤੇ ਨਾ ਕਿਤੇ ਗੱਲ ਕਰ ਲਈਏ ਅਗਰ ਬਾਈ ਤੋਂ ਬਾਅਦ ਤੇਈ ਤਰੀਕ, ਬਾਈ ਤਰੀਕ ਦਾ ਮੌਸਮ ਤਾਂ ਫਿਲਹਾਲ ਸਾਫ਼ ਦਿਖਾਈ ਦੇ ਰਿਹਾ ਹੈ, ਕੋਈ ਬਹੁਤ ਵੱਡੀ ਹਲਚਲ ਮੌਸਮ ਦੇ ਵਿੱਚ ਦਿਖਾਈ ਨਹੀਂ ਦੇਵੇਗੀ। ਤੇਈ ਤਰੀਕ ਨੂੰ ਕਿਤੇ ਨਾ ਕਿਤੇ ਇੱਕ ਬੱਦਲੀ ਸਿਸਟਮ ਜੋ ਫਿਲਹਾਲ ਪਾਕਿਸਤਾਨ ਵਾਲੀ ਸਾਈਡ ਤੋਂ ਪੱਛਮੀ ਸਿਸਟਮ ਦੇ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਐਂਟਰ ਕਰੇਗਾ। ਬਾਈ ਤਰੀਕ ਸ਼ਾਮ ਜਾਂ ਕਿਤੇ ਤੇਈ ਤਰੀਕ ਸਵੇਰੇ ਇਹ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਐਂਟਰ ਕਰਕੇ ਤੇਈ ਤਰੀਕ ਨੂੰ ਦੁਪਹਿਰ ਦੇ ਵੇਲੇ ਦੋ ਤੋਂ ਲੈ ਕੇ ਪੰਜ ਵਜੇ ਤੱਕ ਪੰਜਾਬ ਦੇ ਮਾਲਵਾ ਬੈਲਟ ਅਤੇ ਦੁਆਬਾ ਬੈਲਟ ਅਤੇ ਥੋੜ੍ਹਾ ਬਹੁਤਾ ਹਿੱਸਾ ਜਾਂ ਜ਼ਿਆਦਾਤਰ ਹਿੱਸਾ ਮਤਲਬ ਮਾਝੇ ਦਾ ਉਸ ਏਰੀਏ ਨੂੰ ਕਵਰ ਕਰਦਾ ਹੋਇਆ ਦੋ ਤੋਂ ਪੰਜ ਵਜੇ ਦੇ ਵਿੱਚ ਵਿੱਚ ਕਾਰ ਕਿਤੇ ਨਾ ਕਿਤੇ ਮੀਂਹ ਦੀ ਭਾਰੀ ਕਾਰਵਾਈ ਕਰ ਸਕਦਾ, ਕਿਉਂਕਿ ਇਹ ਪ੍ਰੀ ਮੌਨਸੂਨ ਹਵਾਵਾਂ ਹੁੰਦੀਆਂ ਨੇ। ਕਿਉਂਕਿ ਅੱਜ ਜੋ ਟੈਂਪਰੇਚਰ ਵੱਧ ਜਾਵੇਗਾ ਬਾਈ ਤਰੀਕ ਨੂੰ, ਕਿਉਂਕਿ ਇੱਕੀ ਤਰੀਕ ਨੂੰ ਵੀ ਬਹੁਤ ਕੜਕਵੀਂ ਧੁੱਪ ਪਈ ਸੀ ਅਤੇ ਅਚਾਨਕ ਹੀ ਜਦੋਂ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਹਵਾਵਾਂ ਠੰਡੀਆਂ ਚੱਲਦੀਆਂ ਨੇ ਤਾਂ ਕਿਤੇ ਨਾ ਕਿਤੇ ਅਚਾਨਕ ਹੀ ਬਰਜ ਮੀਂਹ ਦੇ ਨਾਲ ਗਰਜ, ਬੱਦਲਵਾਈ ਅਤੇ ਮੂਸਲਾਧਾਰ ਬਾਰਿਸ਼ ਅਤੇ ਥੋੜ੍ਹੇ ਬਹੁਤੇ ਗੜੇਮਾਰੀ ਦੀ ਹੋਣ ਦੇ ਚਾਂਸ ਵੱਧ ਜਾਂਦੇ ਹਨ। ਇਹ ਪ੍ਰੀ ਮੌਨਸੂਨ ਹਵਾਵਾਂ ਦੇ ਵਿੱਚ ਕਿਤੇ ਨਾ ਕਿਤੇ ਨੋਰਮਲ ਗੱਲ ਬਣੀ ਰਹਿੰਦੀ ਹੈ। ਤੇਈ ਤਰੀਕ ਨੂੰ ਕਿਤੇ ਨਾ ਕਿਤੇ ਇਹ ਮੌਸਮ ਬਦਲਦਾ ਹੋਇਆ ਦਿਖਾਈ ਦੇ ਰਿਹਾ, ਜਿਸ ਦੇ ਨਾਲ ਕਿਸਾਨ ਵੀਰਾਂ ਦੀ ਥੋੜ੍ਹੀ ਬਹੁਤੀ ਚਿੰਤਾ ਵਧਾ ਸਕਦਾ ਹੈ। ਇਹ ਮੌਸਮ ਦੋ ਤੋਂ ਤਿੰਨ ਘੰਟੇ ਲਗਾਤਾਰ ਪੰਜਾਬ ਦੇ ਵਿੱਚ ਹਾਲਾਤ ਵਿਗੜ ਸਕਦੇ ਹਨ ਦੋ ਤੋਂ ਲੈ ਕੇ ਪੰਜ ਵਜੇ ਤੱਕ ਤੇਈ ਤਰੀਕ ਨੂੰ, ਅਤੇ ਉਸ ਤੋਂ ਬਾਅਦ ਕਿਤੇ ਨਾ ਮੌਸਮ ਫਿਰ ਸਾਫ਼ ਹੋ ਜਾਵੇਗਾ। ਚੌਵੀ, ਪੱਚੀ, ਛੱਬੀ, ਸਤਾਈ ਕਿਤੇ ਨਾ ਕਿਤੇ ਇਹ ਜਿਹੜੇ ਦਿਨ ਹਨ ਇਹ ਲਗਭਗ ਫਿਰ ਦੁਬਾਰਾ ਤੋਂ ਪੰਜਾਬ ਦੇ ਵਿੱਚ ਮੌਸਮ ਨੂੰ ਸਾਫ਼ ਕਰਦੇ ਹੋਏ ਦਿਖਾਈ ਦੇ ਰਹੇ ਹਨ। ਕੋਈ ਇਹਨਾਂ ਦਿਨਾਂ ਦੇ ਵਿੱਚ ਕੋਈ ਬਹੁਤ ਵੱਡੀ ਕਾਰਵਾਈ ਪੈਂਦੀ ਦਿਖਾਈ ਨਹੀਂ ਦੇ ਰਹੀ, ਪਰ ਅਠਾਈ ਤਰੀਕ ਤੋਂ ਬਾਅਦ ਅਠਾਈ, ਉਨੱਤੀ ਅਤੇ ਤੀਹ ਜਿਹੜੇ ਤਿੰਨ ਦਿਨ ਹਨ ਉਹਨਾਂ ਦੇ ਵਿੱਚ ਇੱਕ ਫੇਰ ਪੱਛਮੀ ਸਿਸਟਮ ਜੋ ਕਿ ਪੰਜਾਬ ਦੇ ਵਿੱਚ ਐਕਟੀਵੇਟ ਹੁੰਦਾ ਦਿਖਾਈ ਦੇ ਰਿਹਾ ਹੈ। ਇਸ ਮੌਸਮ ਦੇ ਬਾਰੇ ਅਠਾਈ, ਉਨੱਤੀ, ਤੀਹ ਦੇ ਬਾਰੇ ਕੋਈ ਬਹੁਤ ਵੱਡੀ ਹਜੇ ਪ੍ਰੈਡਿਕਸ਼ਨ ਕਰਨਾ ਕੋਈ ਬਹੁਤ ਸਮਝਦਾਰੀ ਵਾਲੀ ਗੱਲ ਨਹੀਂ ਹੋਵੇਗੀ, ਕਿਉਂਕਿ ਲਗਭਗ ਪੰਜ ਤੋਂ ਛੇ ਦਿਨ ਬਚੇ ਹੋਏ ਹਨ ਇਸ ਸਿਸਟਮ ਦੇ ਬਾਰੇ। ਕਿਉਂਕਿ ਇਹ ਫਿਲਹਾਲ ਜੋ ਸਿਸਟਮ ਹੁੰਦਾ ਹੈ ਇਹ ਦੇਖਿਆ ਜਾਵੇ, ਅਗਰ ਅਨੁਮਾਨ ਦੇ ਆਧਾਰ 'ਤੇ ਦੇਖਿਆ ਜਾਵੇ, ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਬਹੁਤ ਵੱਡੀ ਕਾਰਵਾਈ ਨਹੀਂ ਪਾ ਸਕਦਾ, ਕਿਉਂਕਿ ਹਲਕੇ ਤੋਂ ਦਰਮਿਆਨੇ ਸੁਭਾਅ ਦਾ ਸਿਸਟਮ ਹੈ ਜੋ ਕਿ ਹਵਾ ਦੇ ਨਾਲ ਅੱਗੇ ਪਿੱਛੇ ਵੀ ਹੋ ਸਕਦਾ ਹੈ। ਇਸ ਦੇ ਬਾਰੇ ਜੋ ਪ੍ਰੋਪਰ ਜਾਣਕਾਰੀ ਹੋਵੇਗੀ, ਉਹ ਤੁਹਾਨੂੰ ਸਤਾਈ ਤਰੀਕ ਦੇ ਨੇੜੇ ਤੇੜੇ ਦੇਵਾਂਗੇ, ਤਾਂ ਕਿ ਅਸੀਂ ਤੁਹਾਨੂੰ ਐਗਜ਼ੈਕਟ ਜਾਣਕਾਰੀ ਦੇ ਸਕੀਏ, ਕਿਸਾਨ ਵੀਰਾਂ ਦੀ ਮਦਦ ਕਰ ਸਕੀਏ, ਕਿਉਂਕਿ ਡੇਲੀ ਤੋਂ ਡੇਲੀ ਅਤੇ ਘੰਟੇ ਵਾਈਜ਼ ਲਗਭਗ ਅਪਡੇਟ ਕਿਸਾਨ ਵੀਰਾਂ ਨੂੰ ਰੱਖਣੀ ਪੈਂਦੀ ਹੈ ਵਢਾਈ ਦੇ ਟਾਈਮ 'ਤੇ, ਕਿਉਂਕਿ ਸਵੇਰ ਟਾਈਮ ਅਗਰ ਕਣਕ ਵੱਢ ਹੁੰਦੀ ਹੈ ਤਾਂ ਸ਼ਾਮ ਨੂੰ ਕੱਢਣ ਦਾ ਟਾਈਮ ਹੁੰਦਾ ਹੈ, ਅਗਰ ਜਾਂ ਫਿਰ ਕਣਕ ਕੱਢ ਹੋ ਚੁੱਕੀ ਹੁੰਦੀ ਹੈ, ਕੰਬਾਈਨ ਨਾਲ ਬੜਾ ਵੱਢੀ ਹੋਈ ਕਣਕ ਦਾ ਸ਼ਾਮ ਨੂੰ ਕਿਤੇ ਨਾ ਕਿਤੇ ਰੀਪਰ ਨਾਲ ਤੂੜੀ ਬਣਾਉਣੀ ਹੁੰਦੀ ਹੈ ਅਤੇ ਉਹ ਨੁਕਸਾਨ ਕਿਸਾਨ ਵੀਰਾਂ ਦਾ ਹੋ ਸਕਦਾ ਅਗਰ ਇੱਕ ਅੱਧਾ ਘੰਟਾ ਵੀ ਕਿਸਾਨ ਵੀਰ ਕੰਮ ਲੇਟ ਕਰਦੇ ਹਨ। ਅਤੇ ਅਸੀਂ ਕਿਸਾਨ ਵੀਰਾਂ ਨੂੰ ਇਹੀ ਰਿਕੁਐਸਟ ਕਰਾਂਗੇ, ਅਗਰ ਤੁਹਾਨੂੰ ਮੌਸਮ ਦੀ ਜਾਣਕਾਰੀ ਐਵੇਂ ਦੀ ਡੇਲੀ ਡੇਲੀ ਅਪਡੇਟ ਚਾਹੀਦੀ ਰਹਿੰਦੀ ਹੈ ਤਾਂ YouTube 'ਤੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰਕੇ ਰੱਖੋ ਜੀ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਮੌਸਮ ਦੀ ਜਾਣਕਾਰੀ ਦੀ ਕੋਈ ਵੀ ਅਪਡੇਟ ਅਪਲੋਡ ਕਰੀਏ ਜੀ YouTube 'ਤੇ, ਤਾਂ ਤੁਹਾਡੇ ਤੱਕ ਉਹ ਨੋਟੀਫਿਕੇਸ਼ਨ ਰਾਹੀਂ ਆ ਸਕੇ। ਅਤੇ ਤੁਸੀਂ ਬੈਲ ਆਈਕਨ ਨੂੰ ਪ੍ਰੈਸ ਕਰਕੇ ਜ਼ਰੂਰ ਜਾਇਓ ਤਾਂ ਕਿ ਨੋਟੀਫਿਕੇਸ਼ਨ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਤੁਸੀਂ ਉਸ ਨੋਟੀਫਿਕੇਸ਼ਨ ਦੇਖ ਕੇ ਮੌਸਮ ਦੀ ਜਾਣਕਾਰੀ ਸਾਡੀ ਵੀਡੀਓ ਰਾਹੀਂ ਲੈ ਕੇ ਆਪਣੀ ਡੇਲੀ ਲਾਈਫ ਵਿੱਚ ਉਸ ਨੂੰ ਇੰਪਲੀਮੈਂਟ ਕਰ ਸਕੋ ਅਤੇ ਲਾਹੇਵੰਦ ਹੋ ਸਕੋ। ਅਖੀਰ ਵਿੱਚ ਵੈਦਰ ਅਪਡੇਟਸ ਟੂਡੇ ਦੇਖਣ ਵਾਲੇ ਸਾਰੇ ਕਿਸਾਨ ਵੀਰ ਦਾ ਮੁੜ ਤੋਂ ਧੰਨਵਾਦ ਜੀ।